गुरदासपुर में बन रहे नए बस स्टैंड पर चेयरमैन रमन बाहिल द्वारा मोहल्ला क्लिनिक की नींव रखी गई। इस पहल से रोज सफर करने वाली आम जनता को अब वहीं पर इलाज की सुविधा मिलेगी यह पंजाब सरकार की जनहित स्वास्थ्य योजना का हिस्सा है जोर रिपोर्ट राजन रंधावा गुरदासपुर गुरदासपुर शहर वास्ते एक होर पहल कदम जो वादा पंजाब के लोगों साढ़े कौमी प्रधान श्री अरविंद केजरीवाल जी ਔਰ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਮਿਆਰੀ ਸਿਹਤ ਸੇਵਾਵਾਂ 'ਤੇ ਸਸਤੀਆਂ ਤੇ ਫ੍ਰੀ ਸੇਵਾ ਜਿਹੜੀਆਂ ਨੇ ਉਹ ਦਵਾਂਗੇ ਅੱਜ ਉਸ ਲੜੀ ਦੇ ਵਿੱਚ ਇੱਕ ਹੋਰ ਆਮ ਆਦਮੀ ਕਲੀਨਿਕ ਦੀ ਕੰਸਟ੍ਰਕਸ਼ਨ ਨਵੇਂ ਬਸਟਾਨ ਦੇ ਵਿੱਚ ਸ਼ੁਰੂ ਕੀਤੀ ਆ ਔਰ ਮੈਨੂੰ ਆਸ ਆ ਕਿ 15 ਅਗਸਤ ਤੱਕ ਇਹ ਤਿਆਰ ਹੋ ਜਾਊਗਾ ਇਰੇ ਦੇ ਵਿੱਚ ਤੇ ਕਰੀਬਨ 100 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਤੇ 46 ਤਰ੍ਹਾਂ ਦੇ ਟੈਸਟ ਜਿਹੜੇ ਨੇ ਫ੍ਰੀ ਹੋਣਗੇ। ਔਰ ਇਹ ਬੱਸ ਸਟੈਂਡ ਦੇ ਵਿੱਚ ਆਮ ਆਦਮੀ ਕਲੀਨਿਕ ਬਣਾਉਣ ਦਾ ਮਕਸਦ ਹੈ ਆ ਕਿ ਤੁਸੀਂ ਦੇਖ ਰਹੇ ਹੋ ਇਹ ਇੰਟਰ ਸਟੇਟ ਬੱਸ ਸਟੈਂਡ ਆ ਔਰ ਇੱਥੇ ਜਿਹੜੀ ਫੁੱਟਫਾਲ ਆ ਜਿਹੜੇ ਲੋਕ ਇੱਥੇ ਆਉਂਦੇ ਨੇ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ। ਔਰ ਉਹਦੇ ਨਾਲ ਸਾਡੇ ਮੁਲਾਜ਼ਮ ਨੇ ਜਿਹੜੇ ਬੱਸਸ ਨੂੰ ਚਲਾ ਰਹੇ ਨੇ ਕੰਡਕਟਰਸ ਨੇ ਹੋਰ ਇਹ ਤੇ ਵਪਾਰ ਕਰਨ ਵਾਲੇ ਲੋਕ ਨੇ ਸੋ ਜੇ ਕਿਤੇ ਕਿਸੇ ਨੂੰ ਲੋੜ ਪਵੇ ਪਰਮਾਤਮਾ ਬਖਸ਼ ਤੇ ਬਿਮਾਰੀ ਆਵੇ ਵੀ ਨਾ ਦਵਾਈ ਦੀ ਲੋੜ ਹੀ ਨਾ ਪਵੇ ਪਰ ਜੇ ਪੈ ਜਾਵੇ ਤੇ ਫੇਰ ਹੁਣ ਬਸਟੈਂਡ ਦੇ ਵਿੱਚ ਹੀ ਤੁਹਾਨੂੰ ਫ੍ਰੀ ਜਿਹੜੀ ਦਵਾਈ ਔਰ ਟੈਸਟ ਜਿਹੜੇ ਨੇ ਉਪਲਬਧ ਹੋਣਗੇ ਇਹਦੇ ਨਾਲ ਸਾਡੇ ਸ਼ਹਿਰ ਦੀ ਬਹੁਤ ਕੌਸ਼ ਕਲੋਨੀ ਆ ਜਿਹਦੇ ਆਪਾਂ ਸਕੀਮ ਨੰਬਰ 7 ਕੰਨੇ ਆ ਜਿਹਦੇ ਨੁਮਾਇੰਦੇ ਅੱਜ ਇੱਥੇ ਤੁਸੀਂ ਦੇਖ ਰਹੇ ਹੋ ਖੜੇ ਨੇ ਇਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਕਿ ਸਾਰੀ ਜਿੰਨੀ ਇੱਥੇ ਵਸੋ 7 ਨੰਬਰ ਸਕੀਮ ਦੇ ਵਿੱਚ ਆ ਗਈ ਆ ਔਰ ਉਹਦੇ ਸਾਹਮਣੇ ਦੇਖੋ ਪਾਸਟਰ ਦੇ ਇੱਧਰ ਵਸੋ ਆ ਇੱਧਰ ਵਾਈਟ ਹਾਊਸ ਆ ਇੱਧਰ ਦੇ ਪਾਸੇ ਸਰਤਾਜ ਜੀ ਸਾਰੇ ਮੁਹੱਲੇ ਡਵੈਲਪ ਹੋ ਜਦੇ ਨੇ ਤੋਂ ਸਾਰਿਆਂ ਨੂੰ ਇਹ ਜਿਹੜਾ ਆਮ ਆਦਮੀ ਕਲੀਨਿਕ ਆ ਉਹ ਕੇਟਰ ਕਰੂਗਾ ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਜਿਹੜੇ ਜਿਹੜੀ ਗਰੰਟੀ ਜਿਹੜੇ ਜਿਹੜੇ ਵਾਦੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਕੀਤੇ ਸੀਗੇ ਅੱਜ ਪਰਮੇਸ਼ਵਰ ਦੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇੱਕ ਗਰੰਟੀ ਜਿਹੜੀ ਆ ਪੂਰੀ ਹੋ ਰਹੀ ਆ ਔਰ ਮੈਂ ਪਹਿਲਾਂ ਵੀ ਕਿਹਾ ਸੀ ਵੀ ਗਰਦਾਸਪੁਰ ਦੇ ਵਿੱਚ ਆਪਾਂ ਸੱਤ ਨਵੇਂ ਸ਼ਹਿਰ ਦੇ ਵਿੱਚ ਆਮ ਆਦਮੀ ਕਲੀਨਿਕ ਖੋਲਣ ਜਾ ਰਹੇ ਆ ਚਾਰਾ ਦਾ ਕੰਮ ਜਿਹੜਾ ਸੀਗਾ ਪਿਛਲੇ ਦਿਨਾਂ ਤੋਂ ਸ਼ੁਰੂ ਕਰਾ ਦਿੱਤਾ ਸੀ ਪੰਜਵਾਂ ਆ ਸ਼ੁਰੂ ਹੋ ਗਿਆ ਛੇਵਾਂ ਸਾਡਾ ਮੰਨਣਾ ਕਿ ਡਿਸਟ੍ਰਿਕਟ ਕੋਰਟ ਕੰਪਲੈਕਸ ਜਿੱਥੇ ਲੋਕ ਬਹੁਤ ਕਿਸਾ ਦੀ ਪਿਆਰਵਾਹੀ ਕਰਨ ਲਈ ਆਉਂਦੇ ਨੇ ਉਹ ਉੱਥੇ ਖੋਲਿਆ ਜਾਵੇ ਇੱਕ ਸਾਡਾ ਬਾਬੋਵਾਲ ਪਿੰਡ ਆ ਕਿਤੇ ਬਹੁਤ ਆਰਥਿਕ ਤੌਰ ਤੇ ਗਰੀਬ ਲੋਗ ਨੇ ਆਰਥਿਕ ਤੌਰ ਤੇ ਕਮਜ਼ੋਰ ਨੇ ਮਿਹਨਤੀ ਨੇ ਉਹਨਾਂ ਵਾਸਤੇ ਵੀ ਇਹ ਸਹੂਲਤ ਜਿਹੜੀ ਆ ਉਹ ਦਿੱਤੀ ਜਾਵੇ ਸੋ ਤਕਰੀਬਨ ਸਾਡੇ ਜ਼ਿਲ੍ਹੇ ਦੇ ਵਿੱਚ 62 ਆਮ ਆਦਮੀ ਕਲੀਨਿਕ ਚੱਲ ਰਹੇ ਨੇ ਔਰ ਪਿਛਲੇ ਦਿਨਾਂ ਦੀ ਜੇ ਫਿਗਰਸ ਵੇਖ ਲਈਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉਥੋਂ ਸ਼ਫਾ ਲਈਆ ਸੋ ਮੇਰੇ ਨਾਲ ਅੱਜ ਐਸਐਮਓ ਡਾਕਟਰ ਅਨਕੁਰ ਜੀ ਆਏ ਨੇ ਔਰ ਇਹ ਜਿਹੜਾ ਕੰਮ ਹੈਗਾ ਏ ਮੰਡੀਕਰਨ ਬੋਰਡ ਕਰ ਰਿਹਾ ਮੇਰੇ ਨਾਲ ਸਾਡੇ ਐਗਜ਼ੀਕਟਿਵ ਇੰਜੀਨੀਅਰ ਜਿਹਨਾਂ ਕੋਲ ਅੱਜਕੱਲ ਐਸ.ਡੀ.ਆਪ ਬਾਬਰ ਜੀ ਨੇ ਸਾਹ ਬਲਦੇਵ ਸਿੰਘ ਜੀ ਨੇ ਅਸ਼ੋਕ ਜੀ ਐਸ.ਡੀ.ਓ ਨੇ ਸੋ ਉਹਨਾਂ ਨੇ ਅੱਜ ਮੰਡੀਕਰਨ ਬੋਰਡ ਵੱਲੋਂ ਇਹ ਕੰਮ ਸ਼ੁਰੂ ਕਰਾਇਆ ਸੋ ਮੈਂ ਬੇਨਤੀ ਕਰੂੰਗਾ ਅਫਸਰ ਸਹਿਬਾਨ ਨੂੰ ਕਿ ਇਹਦਾ ਕੰਮ ਬਿਹਾਰੀ ਹੋਵੇ ਜੀ ਵਧੀਆ ਹੋਵੇ ਤੇ ਟਾਈਮ ਦੇ ਵਿੱਚ ਇਹਨੂੰ ਕੰਪਲੀਟ ਕੀਤਾ ਜਾਵੇ ਸੋ ਇਹੋ ਹੀ ਮੇਰੀ ਅਪੀਲ ਇਹ ਜਿਹੜੀ ਐਗਜ਼ੀਕਿਊਟਿੰਗ ਏਜੰਸੀ ਆ ਉਹਨਾਂ ਨੂੰ ਵੀ ਇਹ ਆ ਵੀ ਕਿਉਂਕਿ ਇਹ ਲੰਬਾ ਸਮਾਂ ਚੱਲਣਾ ਇਹਦੇ ਚ ਬਕਾਇਦਾ ਵੇਟਿੰਗ ਹਾਲ ਹੋਏਗਾ ਡਾਕਟਰਸ ਰੂਮ ਹੋਏਗਾ ਫਾਰਮੇਸੀ ਰੂਮ ਹੋਏਗਾ ਇਹਦੇ 에어 ਕੰਡੀਸ਼ਨ ਲੱਗਣਗੇ ਵਧੀਆ ਫਰਨੀਚਰ ਹੋਏਗਾ ਪਾਣੀ ਜਿਹੜਾ ਉਹ ਆਰਓ ਦੇ ਥਰੂ ਦਿੱਤਾ ਜਾਊਗਾ ਸੋ ਸਾਰੀਆਂ ਫੈਸਿਲਿਟੀ ਜਿਹੜੀਆਂ ਨੇ ਆਮ ਆਦਮੀ ਕਲੀਨਿਕ ਦੇ ਵਿੱਚ ਹੋਣ ਗਿਆ ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਉਹ ਜਗਾ ਜਿੱਥੇ ਹਰ ਇੱਕ ਆਮ ਬੰਦੇ ਦਾ ਪੈਰ ਪੈਂਦਾ ਅੱਜ ਉੱਥੇ ਵੀ ਭਗਵੰਤ ਮਾਨ ਜੀ ਦੀ ਮਿਹਰ ਦੇ ਨਾਲ ਕਿਰਪਾ ਦੇ ਨਾਲ ਉਹਨਾਂ ਨੂੰ ਸੇਵਾਵਾਂ ਜਿਹੜੀਆਂ ਨੇ ਮਲੇਂਜੇਰੀਆਂ ਨੇ ਦਿਲ ਦੀਆਂ ਗਰਾਈਆਂ ਤੋਂ ਆਪਣੇ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਡਾਕਟਰ ਬਲਬੀਰ ਸਿੰਘ ਜੀ ਜਿਹੜਾ ਸਾਡੇ ਹੈਲਥ ਮਿਨਿਸਟਰ ਨੇ ਉਹਨਾਂ ਦਾ ਔਰ ਸਾਡੇ ਜਿਹੜੇ ਨੈਸ਼ਨਲ ਕੌਮੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦਰਬਿੰਦ ਕੇਦਰੀ ਵਾਲਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਗਰਦਾਸਪੁਰ ਦੇ ਵਿੱਚ ਸਿਹਤ ਸੇਵਾਵਾਂ ਦੀ ਕੋਈ ਘਸਮ ਨਹੀਂ ਛੱਡੀ ਔਰ ਸਾਡਾ ਗਰਦਾਸਪੁਰ ਇੱਕ ਮੋਢੀ ਇਲਾਕਾ ਬਣ ਗਿਆ ਜਿੱਥੇ ਸਿਹਤ ਸੇਵਾਵਾਂ ਦੀ ਗੱਲ ਔਰ ਮਿਆਰੀ ਮਿਲ ਰਹੀਆਂ ਨੇ ਫ੍ਰੀ ਮਿਲ ਰਹੀਆਂ ਨੇ ਸਾਰੇ ਤਰ੍ਹਾਂ ਦੇ ਟੈਸਟ ਤੇ ਦਵਾਈਆਂ ਟੋਟਲੀ ਫ੍ਰੀ ਕਰਦੇ ਹੋਏ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ। ਨਾਮ ਮੰਡੀ ਜੁਰੇਵਾਲੋਂ ਜਿਹੜਾ ਆਮ ਆਦਮੀ ਕਲੀਨਿਕ ਅਗਰਦਾਸਪੁਰ বাস ਸਟੈਂਡ ਦੇ ਵਿੱਚ ਬਣਾਉਣ ਦੀ ਮਨਜ਼ੂਰੀ ਤੁਹਾਡੇ ਹਲਕਾ ਇੰਚਾਰਜ ਮਾਨ ਜੋਗ ਰਮਨ ਗਾਲ ਜੀ ਚੇਅਰਮੈਨ ਸਾਹਿਬ ਉਹਨਾਂ ਦੇ ਯਤਨ ਸਦਕਾ ਜਿਹੜੀ ਸੀ ਉਹ ਪ੍ਰਵਾਨ ਹੋ ਚੁੱਕੀ ਆ ਜਿਸ ਦਾ ਅੱਜ ਰਸਮੀ ਤੌਰ ਤੇ ਚੇਅਰਮੈਨ ਸਾਹਿਬ ਨੇ ਜਿਹੜਾ ਉਦਘਾਟਨ ਵੀ ਕਰ ਦਿੱਤਾ ਤੇ ਅਸੀਂ ਇਸ ਨੂੰ 15 ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜਾ ਹਰ ਹਾਲਤ ਵਿੱਚ ਮੁਕੰਮਲ ਵੀ ਕਰਾਂਗੇ ਅਤੇ ਜਿਹੜੀ ਬਿਲਡਿੰਗ ਆ ਇਹਦਾ ਮਿਆਰ ਦਾ ਜਿਹੜਾ ਵਾ ਉਹ ਖਿਆਲ ਜਿਹੜਾ ਪੇਚੇ ਦਾ ਉੱਤੇ ਰੱਖਿਆ ਜਾਏਗਾ ਕਿਉਂਕਿ ਵੈਸੇ ਤੇ ਸਾਡੀ ਡਿਊਟੀ ਬਣਦੀ ਆ ਹਰ ਤਰ੍ਹਾਂ ਦੀ ਅਸੀਂ ਆਪਣੀ ਕੁਆਲਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ ਔਰ ਕਿਉਂਕਿ ਇੱਕ ਅਹਿਮ ਸਥਾਨ ਤੇ ਹੋਣ ਕਰਕੇ ਅਸੀਂ ਇਹਨੂੰ ਹੋਰ ਵੀ ਐਕਸਟਰਾ ਰਿਆਲ ਧਿਆਨ ਦੇਵਾਂਗੇ ਉਹ ਸਮੇਂ ਜਿਹੜਾ ਜਿੰਨਾ ਵੀ ਸਾਡਾ ਮਚਾ ਸਮਾਂ ਵਾ ਉਹਦੇ ਤੈਅ ਦੀ ਇਹਨੂੰ ਅਸੀਂ ਮੁਕੰਮਲ ਕਰਕੇ ਆਮ ਲੋਕਾਂ ਨੂੰ ਜਿਹੜਾ ਸਮਰਪਿਤ ਕਰਾਂਗੇ ਧੰਨਵਾਦ ਬਸ ਆ ਤਿੰਨਾ ਘਾ ਰਿਹਾ ਜੀ ਇਹਦੇ ਤੇ ਤੁਹਾਨੂੰ 25 ਲੱਖ 11000 ਰੁਪਇਆ ਖਰਚ ਆਉਂਦੀ ਸਭ ਬਾਵਨਾ